ਮੁੰਡਾ ਆ ਗਿਆ ਪਸੰਦ? ਦੀਦੀ ਕਿੱਥੇ ਆ? ਦੀਦੀ? ਇਹ ਸਾਰੇ ਸੜੇ ਪਏ ਹੈਗੇ। ਨਾ ਮੰਮੀ ਨੇ ਬੋਲਣਾ ਈ, ਉਹ ਤੇ ਵੈਸੇ ਹੀ ਸੜਿਆ ਰਹਿੰਦਾ ਈ। ਤੂੰ ਮੇਰਾ ਭਰਾ ਹੈਗਾ, ਤੂੰ ਦੱਸ, ਦੀਦੀ ਕਿੱਥੇ ਈ?
ਆ, ਆ ਚੱਲੀਏ ਲਾਵਾਂ ਤੇ, ਵਾਜਾਂ ਮਾਰਨ ਡਏ।
ਮੈਨੂੰ ਲਾਵਾਂ ਵੇਖਣ ਵਾਸਤੇ ਸੱਦਿਆ ਈ? ਮੈਂ ਲਾਵਾਂ ਤੇ ਜਾਵਾਂ ਤੇਰੇ ਨਾਲ? ਹੋਰ ਬੇਇੱਜ਼ਤੀ ਕਰਾਵਾਂ? ਕਦੋਂ ਦੀ ਮੈਂ ਵੇਖਣ ਡਈ ਤੇਰੇ ਮੂੰਹ ਵੱਲ, ਰੁਕ ਜਾ, ਰੁਕ ਜਾ, ਰੁਕ ਜਾ ਕਰਨ ਡਈ ਐ।
ਕੋਸ਼ਿਸ਼ ਤੇ ਮੈਂ ਕਰਨੀ ਪਈ ਆ ਨਾ।
ਕਾਹਦੀ ਕੋਸ਼ਿਸ਼? ਹੁਣ ਤੇ ਅੰਤ ਹੋ ਗਿਆ ਤੇ ਤੂੰ ਕੋਸ਼ਿਸ਼ ਹੀ ਕਰੀ ਜਾਨੀ ਅਜੇ ਤੱਕ। ਹੈਂ? ਤੇਰਾ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਤੇ ਮੈਨੂੰ ਕਿਸ ਤਰ੍ਹਾਂ ਤੈਨੂੰ ਸਮਝਾਵਾਂ। ਤੇਰਾ ਮੇਰਾ ਜੀ ਕਰਦਾ ਨਾ ਕੰਨਾਂ ਸੇਕ ਦੇਵਾਂ ਮਾਰ ਮਾਰ ਕੇ, ਤੈਨੂੰ ਪਤਾ ਲੱਗ ਜਾਵੇ ਵੀ ਕਿਸ ਤਰ੍ਹਾਂ ਭੈਣਾਂ ਦੀਆਂ ਬੇਇੱਜ਼ਤੀ ਕਰੀਦੀ ਆ। ਲਾਵਾਂ ਵੇਖਣ ਚੱਲ, ਮੈਂ ਕਦੀ ਲਾਵਾਂ ਨਹੀਂ ਵੇਖੀਆਂ। ਜਾ ਵੇਖ, ਲਾਵਾਂ ਵੇਖਣ ਚੱਲੀ ਏ।
ਉਹ ਬੋਲੀ ਨਾ ਜਾ, ਹੌਸਲਾ ਰੱਖ। ਉਹ ਲਾਵਾਂ ਹੋਣ ਚੱਲੀਆਂ ਨੇ, ਹੋਈਆਂ ਤੇ ਨਹੀਂ ਨਾ ਅਜੇ।
ਇੰਨਾ ਕੁਛ ਹੋ ਗਿਆ, ਲਾਵਾਂ ਵੀ ਹੋ ਜਾਣੀਆਂ। ਤੂੰ ਵੇਂਹਦੀ ਰਹਿ ਜਾਣਾ। ਉਹਨਾਂ ਨੇ ਗੱਡੀ ਤੇ ਬਹਿ ਕੇ ਚਲੇ ਵੀ ਜਾਣਾ, ਤੂੰ ਤਾਂ ਵੀ ਅੱਖਾਂ ਚੁੱਕ ਕੇ ਵੇਂਹਦੀ ਰਹਿਣਾ। ਹੈਂ? ਮੇਰਾ ਤਾਂ ਜੀ ਕਰਦਾ ਨਾ ਤੈਨੂੰ ਧੱਕਾ ਮਾਰ ਕੇ ਪਰਾਂ ਸੁੱਟਾਂ, ਪਤਾ ਤੈਨੂੰ ਲੱਗ ਜਾਏ ਵੀ ਭੈਣ ਦੀ ਬੇਇੱਜ਼ਤੀ ਕਿਸ ਤਰ੍ਹਾਂ ਕਰੀਦੀ ਆ।
ਨਹੀਂ, ਲਾਵਾਂ ਹੋ ਕੇ ਕੁੜੀ ਨੇ ਘਰ ਹੀ ਆਣਾ ਨਾ, ਕਿਤੇ ਹੋਰ ਤੇ ਨਹੀਂ ਜਾਣਾ।
ਮੈਂ ਤੈਨੂੰ ਸਾਰਾ ਕੁਝ ਸੁਣਾਤਾ, ਉਹਨੇ ਚਲੀ ਵੀ ਜਾਣਾ, ਤੂੰ ਤਾਂ ਵੀ ਵੇਂਹਦੀ ਰਹਿਣਾ। ਕੁਛ ਨਹੀਂ ਕਰ ਸਕਦੀ ਤੂੰ।
ਉਹ ਕਰ ਲਾਂਗੇ, ਚੱਲ, ਚੱਲ ਆ ਚੱਲੀਏ ਲਾਵਾਂ ਤੇ।
ਲਾਵਾਂ ਤੇ ਫੇਰ ਮੈਨੂੰ ਖੜਦੀ, ਜਾ ਜਾ ਕੇ ਲਾਵਾਂ ਵੇਖ, ਮੈਂ ਨਹੀਂ ਵੇਖਣੀਆਂ ਲਾਵਾਂ।
ਮੇਰੇ ਨਾਲ।
ਬੜੀ ਬੇਇੱਜ਼ਤੀ ਕਰਾਤੀ ਮੇਰੀ ਤੂੰ।
ਮੇਰੇ ਨਾਲ।
ਲਾਵਾਂ ਹੀ ਬਾਕੀ ਰਹਿ ਗਈਆਂ ਸੀ ਤੇਰੀਆਂ ਵੇਖਣ ਵਾਲੀਆਂ।
ਸਾਹਿਲ, ਜਾ ਯਾਰ, ਗੱਡੀਆਂ ਅੰਦਰ ਲਾ ਦੇ, ਮੈਂ ਕਿਤੇ ਥੱਕ ਗਿਆ ਯਾਰ।
ਗੱਡੀਆਂ ਤੇ ਮੈਂ ਲਾ ਦੂੰਗਾ, ਪਰ ਭਾਜੀ ਮੈਨੂੰ ਬੜੀ ਖੁਸ਼ੀ ਆ ਕਿ ਤੁਹਾਡਾ ਫਾਈਨਲੀ ਵਿਆਹ ਹੋ ਹੀ ਗਿਆ।
ਆਹ, ਸਹੀ ਗੱਲ ਆ।
ਪਰ ਭਾਜੀ
ਹੋ ਤੇ ਗਿਆ, ਪਰ ਸਪੀਡ ਬੜੀ ਏ ਇੱਕਦਮ ਹਨਾ, 100 ਤੇ ਹੀ।
ਉਹੀ ਮੈਂ ਵੇਖ ਲਓ, ਆਪਾਂ ਸੋਚਿਆ ਕੀ ਸੀ ਤੇ ਇੱਕਦਮ ਸਾਰਾ ਕੁਝ ਹੋ ਗਿਆ।
ਮੈਂ ਤੇ ਆਪ ਨਹੀਂ ਸੋਚਿਆ ਕਿ ਆਏ ਤੇ ਘਰ ਬਾਰ ਵੇਖਣ ਸੀਗੇ ਤੇ ਕੁੜੀ ਛੱਡ ਗਏ ਆ।
ਪਰ ਉਸ ਮਾਲਕ ਦੀ ਸਾਰੀ ਕਿਰਪਾ ਵਾ।
ਚਲੋ, ਜੋ ਉਹਨੂੰ ਦਾਤੇ ਨੂੰ ਮਨਜ਼ੂਰ ਸੀਗਾ। ਜਾ ਫਿਰ ਲਾ ਫਟਾਫਟ ਗੱਡੀਆਂ ਅੰਦਰ, ਮੈਂ ਤੈਨੂੰ ਇਹੋ ਦੱਸਣ ਹੀ ਆਇਆ ਹਾਂ।
ਠੀਕ ਆ ਭਾਜੀ, ਠੀਕ ਆ।
ਹੁਣ ਤੇ ਫਿਰ ਹੋ ਗਈ ਨਾ ਮਿਸਿਸ ਮਾਨ।
<laughs> ਸਹੀ ਗੱਲ ਆ, ਤੁਸੀਂ ਜਿੱਤ ਗਏ ਤੇ ਮੈਂ ਹਾਰ ਗਈ।
ਆਹ, ਤੂੰ ਆਹਨੀ ਹਾਂ ਸੁਪਨੇ ਨਾ ਲੈ, ਵੇਖ ਲੈ ਫਿਰ, ਹੋ ਗਏ ਕਿ ਨਹੀਂ ਸੁਪਨੇ ਸੱਚ?
ਸਹੀ ਗੱਲ ਆ। ਮੈਂ ਨਾ ਤੁਹਾਡਾ thank you ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਇੱਜ਼ਤ ਰੱਖ ਲਈ ਮੇਰੇ ਘਰਦਿਆਂ ਸਾਹਮਣੇ। ਉਹਨਾਂ ਨੂੰ ਡਾਊਟ ਹੈਗਾ ਸੀਗਾ, ਕੀ ਪਤਾ ਮੁੰਡੇ ਨੇ ਵਿਆਹ ਕਰਾਣਾ ਕਿ ਨਹੀਂ ਕਰਾਣਾ, ਪਰ ਅੱਜ ਜਿਹੜਾ ਵੀ ਡਾਊਟ ਸੀ ਨਾ, ਉਹਨਾਂ ਨੂੰ ਕਲੀਅਰ ਹੋ ਗਿਆ।
ਮੈਂ ਤੇ ਕਿਰਨ ਤੈਨੂੰ ਉਦੋਂ ਹੀ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਬੇਫਿਕਰ ਜਾ ਕੇ ਘਰਦਿਆਂ ਨੂੰ ਕਹਿ ਦੇ, ਤੇਰੀ ਪਿੱਠ ਨਹੀਂ ਲੱਗਣ ਦਿੰਦਾ।
ਫਿਰ ਗੱਲ ਉਹੀ ਹੋ ਗਈ ਨਾ, ਤੁਸੀਂ ਲੱਗਣ ਵੀ ਨਹੀਂ ਦਿੱਤੀ।
ਸਾਰੀ ਉਮਰ ਵੀ ਨਹੀਂ ਲੱਗਣ ਦਿੰਦਾ।
ਚਲੋ ਠੀਕ ਆ, ਆ ਜਾਓ ਚੱਲੀਏ, ਮੰਮੀ ਬੁਲਾਉਂਦੇ ਸੀਗੇ ਥੱਲੇ।
ਕਿੰਨਾ ਟਾਈਮ ਹੋ ਗਿਆ, ਆਏ ਨਹੀਂ ਹਜੇ ਤੱਕ। ਹਾਏ, ਮੈਂ ਕਦੋਂ ਦੀ ਵੇਟ ਕਰਦੀ ਪਈ ਹਾਂ। ਕਿੰਨਾ ਟਾਈਮ, ਬੂਹਾ ਖੜਕਿਆ, ਆ ਗਏ। ਦੇਖਾਂ।
ਚਲੋ।
ਮੰਮੀ ਆ ਗਏ?
ਆ ਹੀ ਗਏ ਆ।
ਕੀ ਹੋਇਆ? ਪਸੰਦ ਆ ਗਿਆ ਮੁੰਡਾ? ਵੇ ਕੀ ਹੋਇਆ ਈ?
ਛੱਡ ਯਾਰ।
ਸੜਿਆ ਹੀ ਰਿਹਾ ਕਰ, ਹੁਣ ਤੇ ਹੱਸ ਲੈ। ਮੰਮੀ, ਕੀ ਹੋਇਆ? ਸਭ ਕੁਝ ਠੀਕ ਹੋ ਗਿਆ? ਮੁੰਡਾ ਆ ਗਿਆ ਪਸੰਦ? ਦੀਦੀ ਕਿੱਥੇ ਹੈ? ਦੀਦੀ? ਇਹ ਸਾਰੇ ਸੜੇ ਪਏ ਹੈਗੇ। ਨਾ ਮੰਮੀ ਨੇ ਬੋਲਣਾ ਈ, ਉਹ ਤੇ ਵੈਸੇ ਹੀ ਸੜਿਆ ਰਹਿੰਦਾ ਈ। ਤੂੰ ਮੇਰਾ ਭਰਾ ਹੈਗਾ, ਤੂੰ ਦੱਸ ਦੀਦੀ ਕਿੱਥੇ ਈ?
ਬਹੂ, ਦੀਦੀ ਦਾ ਵਿਆਹ ਕਰਤਾ ਆਪਾਂ।
ਹੈਂ?
ਆਹੋ।
ਕੀ ਕਹਿਣਾ ਪਿਆ ਵੇ?
ਦੀਦੀ ਦਾ ਵਿਆਹ ਹੋ ਗਿਆ ਵਾ, ਉਹ ਆਪਣੇ ਘਰ ਆ ਹੁਣ ਸੁਖੀ।
ਵੇ ਤੁਸੀਂ ਆਪਣੀ ਭੈਣ ਤੋਂ ਬਿਨਾਂ ਕਰ ਲਿਆ ਦੀਦੀ ਦਾ ਵਿਆਹ? ਉਹ ਮੈਂ ਤੁਹਾਡੀ ਛੋਟੀ ਭੈਣ ਆ।
ਰਿਧੀ, ਗੱਲ ਇਦਾਂ ਸੀਗੀ, ਜੋ ਕੁਝ ਵੀ ਹੋਇਆ ਝਟਪਟ ਹੋਇਆ।
ਵੇ ਤੁਸੀਂ ਫੋਨ ਹੀ ਕਰ ਦਿੰਦੇ ਤੇ ਮੈਂ ਆ ਹੀ ਜਾਂਦੀ। ਵੇ ਮੇਰੀ ਭੈਣ ਹੈ।
ਉਹਨਾਂ ਨੇ ਜਲਦੀ ਜਲਦੀ 'ਚ ਸਾਰਾ ਕੁਝ ਕਰਤਾ।
ਤੇ ਪਾਪਾ ਮੰਨ ਗਏ? ਮੰਮੀ ਨੇ ਪਾਪਾ ਨੇ ਤੋਰ ਦਿੱਤਾ?
ਆਹੋ, ਸਾਰੇ ਮੰਨ ਗਏ।
ਵੇ ਵੇ ਤੁਰੀ ਜਾਨਾ ਵੇ, ਬਹਿ, ਮੈਨੂੰ ਦੱਸ ਕੀ ਗੱਲ ਹੋਈ ਊ?
ਰਿਧੀ, ਮੇਰਾ ਨਾ ਅੱਗੇ ਸਿਰ ਬਹੁਤ ਦਰਦ ਹੁੰਦਾ ਵਾ, ਜੋ ਗੱਲ ਕਰਨੀ ਆ ਬਹੂ ਤੂੰ ਮੰਮੀ ਨਾਲ ਜਾ ਕੇ ਕਰ ਲਾ, ਮੇਰਾ ਨਾ ਸਿਰ ਖਾ।
ਉਹ ਆਇਆ ਈ, ਉਹ ਸੜਿਆ ਜਿਹਾ ਮੂੰਹ ਬਣਾ ਕੇ, ਮੰਮੀ ਵੀ ਲੰਘ ਗਈ ਊ।
ਰਿਧੀ ਪਲੀਜ਼ ਯਾਰ ਬਹੂ ਜਾ।
ਕਰਦੀ ਮੈਂ ਮੰਮੀ ਨਾਲ ਗੱਲ। ਕੋਈ ਗੱਲ ਨਹੀਂ, ਕਰਦੀ। ਮੰਮੀ, ਕੀ ਗੱਲ ਹੈ? ਇਹ ਕੀ ਸੁਣਦੀ ਪਈ ਆ ਮੈਂ? ਦੀਦੀ ਦਾ ਵਿਆਹ ਕਰ ਆਏ ਹੋ। ਮੈਨੂੰ ਕਿਹਾ ਮੁੰਡਾ ਵੇਖਣ ਚੱਲੇ ਆ, ਘਰ ਬਹਿ, ਤੈਨੂੰ ਕੋਈ ਲੋੜ ਨਹੀਂ ਕਿਤੇ ਜਾਣ ਦੀ। ਹੈਂ, ਤੇ ਆ ਵਿਆਹ ਕਰ ਆਏ। ਉਹ ਛੋਟੀ ਭੈਣ ਦਾ ਕੋਈ ਖਿਆਲ ਨਹੀਂ ਆਇਆ? ਉਹ ਮੇਰੀਆਂ ਕਿੰਨੀਆਂ ਰੀਝਾਂ ਸੀ, ਲਹਿੰਗਾ ਪਾਣਾ ਸੀ, ਜੁਐਲਰੀ ਲੈਣੀ ਸੀ, ਸ਼ਾਪਿੰਗ ਕਰਨੀ ਸੀ ਮੈਂ ਇੰਨੀ। ਉਹ ਤੁਹਾਨੂੰ ਮੇਰਾ ਖਿਆਲ ਹੀ ਨਹੀਂ ਆਇਆ, ਨਾ ਉਹਨਾਂ ਨੂੰ ਆਇਆ ਨਾ ਤੁਹਾਨੂੰ। ਉਹ ਕੋਈ ਤਾਂ ਬੋਲਦੇ, ਉਹਨੂੰ ਵੀ ਬੁਲਾ ਲਓ।
ਮੇਰੀ ਭੈਣ ਤੋਰ ਆਏ ਹੋ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਤੇਰਾ ਵੀ ਕੋਈ ਚੱਕਰ ਹੈਗਾ ਨਾ ਤਾਂ ਮੈਨੂੰ ਹੁਣੇ ਹੀ ਦੱਸ ਦੇ। ਐ ਨਾ ਹੋਵੇ ਤੇਰੇ ਮੈਂ ਟੋਟੇ ਕਰ ਦੇਣੇ ਈ। ਮੇਰੀ ਗੱਲ ਸੁਣ, ਸੁਣਦੀ ਨਹੀਂ ਤੂੰ?
ਨਹੀਂ।
ਉਦੋਂ ਤੇ ਮੈਂ ਕਰ ਰਹੀ ਆ, ਮੈਂ ਲੋਕਾਂ ਨੂੰ ਕਹਿ ਦਾਂਗੀ ਮੈਂ ਕੁੜੀ ਦੇਖਣ ਗਈ ਸੀ, ਮੁੰਡਾ ਦੇਖਣ ਗਈ ਸੀ, ਉਹਦੇ ਦੋ ਭਰਾ ਸੀ, ਇੱਕ ਵੱਡਾ ਤੇ ਇੱਕ ਛੋਟਾ। ਉਹਦਾ ਮੈਂ ਸਿਆਪਾ ਨਿਬੇੜ ਆਈ ਆ ਤੇ ਨਾਲ ਮੈਂ ਤੇਰਾ ਨਿਬੇੜਦਾ। ਜੇ ਕਿਸੇ ਦਾ ਕੋਈ ਚੱਕਰ ਹੈਗਾ ਈ ਨਾ ਤੇ ਮੈਨੂੰ ਦੱਸ ਦੇ, ਐ ਨਾ ਹੋਵੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਨਹੀਂ।
ਜੇ ਅੰਨਾ ਆਂਟੀ ਵਾਲੀ ਗੱਲ ਸੱਚੀ ਨਿਕਲ ਆਈ, ਤੈਨੂੰ ਮੈਂ ਨੀਂਹ ਚ ਦੱਬ ਦੇਣਾ ਈ ਤੇ ਤੈਨੂੰ ਲੱਭਣਾ ਵੀ ਨਹੀਂ ਉਹ। ਤੇ ਜਿਹੜਾ ਫੋਨ ਫੋਨ ਫੜਦੀ ਆ ਨਾ ਤੇ ਘੱਟ ਫੜੀ ਤੇ ਤੇਰੀ ਗਿੱਚੀ ਘੋਟ ਕੇ ਮੈਂ ਮਾਰ ਦੇਣਾ ਈ। ਮੈਨੂੰ ਤੇ ਦੋਨਾਂ ਭੈਣਾਂ ਨੇ ਤਾਂ ਛੱਡਿਆ ਵੈ। ਕੀ ਕੁਛ ਮੈਂ ਤੁਹਾਡੇ ਵੱਲੋਂ ਸੋਚਿਆ ਸੀ ਤੇ ਕੀ ਕੁਛ ਨਹੀਂ ਸੋਚਿਆ ਸੀ। ਤੁਸੀਂ ਮੈਨੂੰ ਦੁਨੀਆ 'ਚ ਦਿਖਾਣ ਜੋਗਾ ਨਹੀਂ ਛੱਡਿਆ। ਵੱਡੀ ਤੋਂ ਵੱਡੀ ਬੱਦ, ਛੋਟੀ ਉਸ ਤੋਂ ਨਿਕੰਮੀ। ਰੋਈ ਨਾ। ਐਡੀਆਂ ਜ਼ਾਲਮ ਧੀਆਂ ਜੰਮੀਆਂ ਨਾ ਮੈਂ, ਮੈਨੂੰ ਉਮੀਦ ਹੀ ਨਹੀਂ ਕਿ ਇਹ ਮੇਰੇ ਨਾਲ ਹੋਣਾ ਵੈ। ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਤੇ ਕੀ ਬੀਤਦੀ ਪਈ ਹੈ। ਜਦੋਂ ਉਹਦਾ ਹੁੰਦਾ ਪਿਆ ਸੀ, ਉਹਨੂੰ ਮੈਂ ਬੜਾ ਸਮਝਾਇਆ ਉੱਥੇ ਵੀ, ਕਿਰਨ ਵਾਪਸ ਆ ਜਾ ਘਰ, ਹਜੇ ਵੀ ਟਾਈਮ ਹੈਗਾ ਈ, ਚੱਲ ਪੈ, ਤੇਰਾ ਮੈਂ ਸੋਹਣਾ ਲੱਭਾਂਗੀ। ਪਰ ਤੈਨੂੰ ਸਾਰਾ ਪਤਾ ਹੀ ਕਿਰਨ ਦਾ। ਮੈਨੂੰ ਤੇਰੇ ਤੇ ਤਦ ਗੁੱਸਾ ਹੀ, ਮੈਨੂੰ ਸਾਰਾ ਪਤਾ ਹੀ ਤੇਰਾ।
ਨਹੀਂ।
ਤੂੰ ਮੈਨੂੰ ਇੱਕ ਗੱਲ ਨਹੀਂ ਦੱਸੀ। ਤੇ ਰੋਈ ਨਾ ਤੇ ਨਾ ਨੈਣ ਲਮਕਾਈ। ਕੱਲ ਤੋਂ ਤੇਰਾ ਕਾਲਜ ਜਾਣਾ ਬਿਲਕੁਲ ਬੰਦ ਹੀ ਤੇ ਬੰਦ ਹੀ। ਦਫਾ ਆ ਇੱਥੋਂ, ਦਫਾ ਆ। ਤੇ ਆਪਣਾ ਮੋਬਾਈਲ ਨਾ ਮੈਨੂੰ ਲਿਆ ਕੇ ਦੇ, ਮੈਂ ਵੇਖਾਂ। ਤੇਰੇ ਤੁਹਾਨੂੰ ਆਨਲਾਈਨ ਕੰਮ ਆਂਦੇ ਆ। ਮੈਨੂੰ ਤਾਸ਼, ਦਫਾ ਆ। ਕੀ ਸੋਚਦਾ ਬੰਦਾ ਧੀਆਂ ਵਾਸਤੇ? ਆਹ ਦੋਨਾਂ ਧੀਆਂ ਨੇ ਮੇਰੀ ਮਿੱਟੀ ਪਲੀਤ ਕਰਤੀ ਹੈ। ਵੱਡੀ ਨੂੰ ਤੇ ਭੇਜ ਦਿੱਤਾ, ਜੇ ਛੋਟੀ ਦਾ ਮੈਨੂੰ ਪਤਾ ਲੱਗ ਗਿਆ ਨਾ ਕੁਛ, ਅੱਜ ਵੇਖਦੀ ਆ ਇਹਦਾ ਮੋਬਾਈਲ ਮੈਂ, ਕਿਤੇ ਕਿਤੇ ਨਾਲ ਗੱਲਾਂ ਕਰਦੀ ਆ ਤੇ ਕਿਤੇ ਕਿਤੇ ਨਾਲ ਨਹੀਂ ਕਰਦੀ। ਇਹ ਮੈਨੂੰ ਹੀ ਸਖਤ ਹੋਣਾ ਪੈਣਾ। ਰਹੀ ਮੁੰਡਿਆਂ ਦੀ ਗੱਲ, ਛੋਟੇ ਦੀਆਂ ਵੀ ਹਰਕਤਾਂ ਮਾੜੀਆਂ ਲੱਗਦੀਆਂ ਪਈਆਂ। ਇਹ ਵੱਡੇ ਨੇ ਮੈਨੂੰ ਕਿਹਾ ਨਾ, ਹੁਣ ਮੈਨੂੰ ਹੀ ਧਿਆਨ ਦੇਣਾ ਪੈਣਾ। ਹਾਏ ਰੱਬਾ।
ਹੈਲੋ, ਹਾਂਜੀ, ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰਨਾ। ਮੈਨੂੰ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ, ਮੈਸੇਜ ਨਹੀਂ ਕਰਨਾ, ਕੋਈ ਇੰਸਟਾਗ੍ਰਾਮ, ਕੋਈ WhatsApp, ਕੋਈ ਫੇਸਬੁੱਕ। ਪਲੀਜ਼, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਰਿਕਵੈਸਟ ਕਰਦੀ ਹਾਂ, ਮੈਂ ਅੱਜ ਤੋਂ ਬਾਅਦ ਗੱਲ ਨਹੀਂ ਕਰ ਸਕਦੀ। ਅੱਜ ਤੋਂ ਬਾਅਦ ਸਾਰਾ ਕੁਝ ਇੱਥੇ ਖਤਮ। ਬਸ ਪਲੀਜ਼ ਮੈਨੂੰ ਕੁਛ ਵੀ ਨਾ ਪੁੱਛੋ, ਮੈਂ ਕੋਈ ਜਵਾਬ ਨਹੀਂ ਦੇ ਸਕਦੀ, ਮੈਂ ਕੁਛ ਨਹੀਂ ਕਰਨਾ। ਬਸ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰਨਾ। ਮੈਂ ਸਾਰੀ ਜਗ੍ਹਾ ਤੇ ਤੁਹਾਨੂੰ ਬਲੌਕ ਕਰਨ ਲੱਗੀ ਹਾਂ। ਮੈਨੂੰ ਫੋਨ ਕਰਕੇ ਨਾ ਕਹਿਣਾ ਤੂੰ ਕਿੱਥੇ ਗਈ, ਤੂੰ ਮੈਨੂੰ ਨਜ਼ਰ ਨਹੀਂ ਆਉਂਦੀ ਪਈ। Please, okay, bye.
ਪਹਿਲੋਂ ਵੀ ਕਦੀ ਆਈ ਕਿਰਨ ਤੂੰ ਇੱਥੇ ਡਲਹੌਜ਼ੀ?
ਨਹੀਂ ਨਹੀਂ, ਡਲਹੌਜ਼ੀ ਤੇ ਨਹੀਂ ਆਪਾਂ ਆਏ। ਉਸ ਤਰ੍ਹਾਂ ਬਾਕੀ ਜਗ੍ਹਾਵਾਂ ਤੇ ਘੁੰਮੇ, ਪਰ ਇੱਥੇ ਮੈਂ ਫਸਟ ਟਾਈਮ ਆਈ ਆ। ਪਰ ਇੱਥੋਂ ਦਾ ਵੈਦਰ ਇੰਨਾ ਜ਼ਿਆਦਾ ਵਧੀਆ ਵਾ, ਇੱਕ ਮਿੰਟ 'ਚ ਮੀਂਹ ਪੈਣ ਲੱਗ ਪੈਂਦਾ, ਇੱਕ ਮਿੰਟ ਦੇ ਵਿੱਚ ਧੁੱਪ ਨਿਕਲ ਆਉਂਦੀ ਆ। ਆ ਹੁਣ ਵੇਖੋ ਕਿੰਨਾ ਟਾਈਮ ਹੋਇਆ, 3:30 ਵਜੇ ਆ, ਇੰਨਾ ਕਲਾਊਡੀ ਹੋਇਆ ਪਿਆ, ਇੰਨਾ ਵਧੀਆ ਲੱਗਣ ਡਿਆ ਨਾ। ਆਪਣੇ ਉੱਥੇ ਅੰਮ੍ਰਿਤਸਰ 'ਚ ਤੇ ਇੰਨੀ ਗਰਮੀ ਆ, ਤੇ ਇੱਥੇ ਵੇਖੋ ਵੈਦਰ ਕਿੰਨਾ ਹੀ ਜ਼ਿਆਦਾ ਸੋਹਣਾ ਵਾ।
ਹਜੇ ਕੋਈ ਡਿਸਟੈਂਸ ਵੀ ਇੰਨਾ ਜ਼ਿਆਦਾ ਨਹੀਂ ਹੈਗਾ ਅੰਮ੍ਰਿਤਸਰ ਤੋਂ, ਪਰ ਵੈਦਰ ਦੇ ਵਿੱਚ ਵੇਖ ਲੈ ਕਿੰਨਾ ਫਰਕ ਆ। ਕੱਲ ਰਾਤੀ ਤੇ ਮੈਨੂੰ ਠੰਡ ਹੀ ਲੱਗੀ ਜਾਵੇ, ਠੰਡ ਹੀ ਲੱਗੀ ਜਾਵੇ।
ਸਹੀ ਕਿਹਾ, ਬੜਾ ਵਧੀਆ ਵਾ। ਤੇ ਸਾਡਾ ਵੀ ਅਚਾਨਕ ਹੀ ਪਲਾਨ ਬਣ ਗਿਆ ਨਾ।
ਕੱਲ ਹੁਣ ਸੁਬੇ ਵਾਪਸ ਚੱਲੀਏ, ਮੰਡੇ ਆ, ਕੱਲ ਸੰਡੇ ਆ, ਉਸ ਤੋਂ ਨੈਕਸਟ ਮੰਡੇ ਆ ਤੇ ਫਿਰ ਵਾਪਸ ਆਪਣੇ ਕੰਮਾਂ ਕਾਰਾਂ ਤੇ ਹੋਈਏ ਤੇ ਫਿਰ ਵੇਲੇ ਸਿਰ ਤੁਰ ਪੈਂਦੇ, ਬੜੀ ਬੜੀ ਮਿਹਰਬਾਨੀ ਹੋਊਗੀ।
ਓਹੋ ਯਾਰ, ਬਾਹਰ ਆਪਾਂ ਆਊਟਿੰਗ ਕਰਨ ਆਏ ਆ, ਹਜੇ ਵੀ ਤੁਹਾਨੂੰ ਵੇਲੇ ਸਿਰ ਹੀ ਪਈ ਆ। ਮੈਂ ਤੇ ਆਰਾਮ ਨਾਲ ਉੱਠਾਂਗੀ, ਆਪਾਂ ਲੇਟ ਜਾਵਾਂਗੇ ਘਰੇ। ਨਹੀਂ ਤੇ ਇੱਕ ਦਿਨ ਹੋਰ ਰਹਿ ਲਈਏ।
ਨਹੀਂ ਜੀ, ਬਹੁਤ ਅੱਗੇ ਰਹਿ ਲਿਆ।
ਯਾਰ, ਕਿੰਨਾ ਮਜ਼ਾ ਆਂਦਿਆ ਵਾ, ਕਿੰਨਾ ਸੋਹਣਾ ਵੈਦਰ ਆ ਇੱਥੇ, ਜੀ ਕਰਨ ਡਿਆ ਇੱਥੇ ਰਹੀ ਜਾਈਏ, ਦੋ ਚਾਰ ਦਿਨ ਹੋਰ ਰਹਿ ਲਈਏ ਇੱਥੇ, ਪਲੀਜ਼।
ਰਹਿ ਲਈਏ। ਹਾਏ, ਤੇ ਤੁਹਾਨੂੰ ਪਤਾ ਸਾਡਾ ਇੰਨਾ ਅਚਾਨਕ ਪਲਾਨ ਬਣ ਗਿਆ, ਮੈਂ ਮੰਮੀ ਨੂੰ ਵੀ ਨਹੀਂ ਦੱਸਿਆ ਘਰੇ ਆਪਣੇ।
ਤੇ ਹੁਣ ਫੋਨ ਕਰ ਦੇ।
ਹਾਂ, ਹੁਣ ਕੋਈ ਗੱਲ ਨਹੀਂ, ਥੋੜੀ ਕੁ ਦੇਰ ਬਾਅਦ ਮੈਂ ਫੋਨ ਕਰ ਦੇਵਾਂਗੀ ਉਹਨਾਂ ਨੂੰ।
ਤੂੰ ਇਸ ਤਰ੍ਹਾਂ ਕਰ ਕਿਰਨ, ਤੂੰ ਫੋਨ ਤੇ ਗੱਲ ਕਰ ਲਾ ਤੇ ਮੈਂ ਜਰਾ ਅੰਦਰ ਜਾਵਾਂ, ਮੈਨੂੰ ਤਾਂ ਠੰਡ ਲੱਗਣ ਡਈ ਆ ਤੇ।
ਯਾਰ, ਇੰਨਾ ਵਧੀਆ ਮੌਸਮ ਆ, ਇੱਥੇ ਮੰਗਾ ਲਓ ਚਾਹ ਕੌਫੀ।
ਤੂੰ ਫੋਨ ਤੇ ਗੱਲ ਕਰ ਲੈ ਨਾ ਤੇ ਮੈਂ ਆਉਣਾ ਥੋੜੀ ਦੇਰ ਤੱਕ।
ਚਲੋ ਠੀਕ। ਚਲੋ ਠੀਕ ਆ, ਆਪਾਂ ਫਿਰ ਉਹ ਮਾਰਕੀਟ ਜਾਣਾ ਜੇ।
ਆਹ ਚੱਲਦੇ ਚੱਲਦੇ, 4 ਵਜੇ ਚੱਲਦੇ।
ਚਲੋ ਠੀਕ ਆ। ਚੱਲ ਯਾਰ, ਮੰਮੀ ਨੂੰ ਫੋਨ ਕਰਾਂ, ਉਹਨਾਂ ਨੂੰ ਦੱਸਾਂ ਕਿ ਮੈਂ ਬਾਹਰ ਆਈ ਹਾਂ ਘੁੰਮਣ ਵਾਸਤੇ। ਹੈਲੋ।
ਹਾਂ, ਦੱਸ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਹੈ ਤੁਹਾਡਾ?
ਹਾਲ ਜਿਹੋ ਜਿਹਾ ਛੱਡ ਕੇ ਗਈ, ਉਹੋ ਜਿਹਾ ਹੀ ਮੇਰਾ ਹਾਲ ਹੋਣਾ ਵੈ। ਤੂੰ ਕੌਣ ਹੁੰਦੀ ਪੁੱਛਣ ਵਾਲੀ ਮੇਰਾ ਹਾਲ?
ਓਹੋ ਮੰਮੀ, ਸਾਰੀਆਂ ਗੱਲਾਂ ਛੱਡੋ, ਮੇਰੀ ਗੱਲ ਸੁਣੋ। ਤੁਹਾਨੂੰ ਪਤਾ ਵਾ, ਮੈਂ ਨਾ ਘੁੰਮਣ ਆਈ ਆ ਬਾਹਰ। ਆਹ ਵਿਆਹ ਤੋਂ ਅਗਲੇ ਦਿਨ ਹੀ ਆਪਾਂ ਘੁੰਮਣ ਆ ਗਏ ਸੀਗੇ। ਇੰਨਾ ਵਧੀਆ ਇੱਥੇ ਮਜ਼ਾ ਆਉਂਦਾ ਨਾ, ਵਿਊ ਬੜਾ ਵਧੀਆ ਇੱਥੇ। ਮਿੰਟ 'ਚ ਠੰਡ ਹੋ ਜਾਂਦੀ ਆ, ਮਿੰਟ 'ਚ ਮੀਂਹ ਪੈਣ ਲੱਗ ਪੈਂਦਾ ਵਾ। ਮੈਂ ਤੁਹਾਨੂੰ ਵਿਖਾਵਾਂ?
ਇਹ ਤੂੰ ਮੈਨੂੰ ਨਾ ਦਿਖਾ, ਮੈਂ ਪਹਿਲੀ ਵਾਰੀ ਨਹੀਂ ਵੇਖਣਾ ਤੇ ਨਾ ਤੂੰ ਪਹਿਲੀ ਵਾਰੀ ਵੇਖਣਾ। ਤੁਹਾਡੇ ਪਿਓ ਨੇ ਤੁਹਾਨੂੰ ਬਥੇਰਾ ਘੁਮਾਇਆ ਹੋਇਆ ਵਾ ਤੇ ਜਿਹੜਾ ਤੂੰ ਮੈਨੂੰ ਦਿਖਾਣ ਡਈ ਆ।
ਓਹੋ ਮੰਮੀ, ਉਹ ਸਾਰੀਆਂ ਗੱਲਾਂ ਠੀਕ ਆ। ਤੁਹਾਨੂੰ ਪਤਾ ਸਾਰੇ ਜਾਣੇ ਇੱਥੇ ਬੜੇ ਹੀ ਚੰਗੇ ਹੈਗੇ ਆ। ਮੰਮੀ, ਪੂਜਾ ਭਾਬੀ, ਸਾਹਿਲ, ਸਾਰੇ ਬੜੇ ਵਧੀਆ ਵਾ।
ਹਾਂ, ਤੈਨੂੰ ਇੱਕ ਦਿਨ ਚ ਸਾਰਾ ਪਤਾ ਲੱਗ ਗਿਆ। ਮਾਂ ਹੀ ਮਾੜੀ ਐ, ਭਰਾ ਮਾੜੇ ਆ, ਪਿਓ ਮਾੜਾ ਹੈ, ਪਿਓ ਚੰਗਾ ਹੈ। ਮੈਂ ਸਿਰਫ ਇੱਕ ਇਕੱਲੀ ਮੈਂ ਹੀ ਮਾੜੀ ਆ, ਬਾਕੀ ਤੈਨੂੰ ਸਭ ਚੰਗੇ ਲੱਗਣੇ ਆ।
ਨਹੀਂ ਨਹੀਂ ਮੰਮੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੇ ਬਸ ਤੁਹਾਨੂੰ ਵਿਖਾਉਣ ਵਾਸਤੇ ਫੋਨ ਕੀਤਾ ਸੀਗਾ।
ਤੂੰ ਮੈਨੂੰ ਦਿਖਾ ਨਾ, ਤੇਰੇ ਪਿਓ ਨੇ ਮੈਨੂੰ ਬੜਾ ਕੁਝ ਦਿਖਾਇਆ ਹੋਇਆ ਵਾ ਤੇ ਤੁਹਾਨੂੰ ਵੀ ਬੜਾ ਕੁਝ ਦਿਖਾਇਆ। ਤੂੰ ਵੇਖ ਨਾ ਪਹਿਲੀ ਵਾਰੀ ਮੇਰਾ ਖਿਆਲ, ਤੂੰ ਦੇਖੀ ਜਾ। ਸੁਣਿਆ?
ਉਹ ਛੱਡੋ ਮੰਮੀ, ਛੱਡੋ, ਛੱਡੋ। ਕੀ ਤੁਸੀਂ ਦੀਦੀ ਨਾਲ ਲੜੀ ਜਾਂਦੇ ਪਏ ਹੋ? ਹਾਂ ਹਾਂ, ਦੀਦੀ, ਕੀ ਹਾਲ ਹੈ?
ਵਧੀਆ ਰਿਧੀ, ਤੂੰ ਸੁਣਾ, ਤੂੰ ਕਿਵੇਂ ਆ?
ਮੈਂ ਵੀ ਠੀਕ ਆ, ਤੁਸੀਂ ਸੁਣਾਓ, ਠੀਕ ਹੋ ਦੀਦੀ ਤੁਸੀਂ?
ਹਾਂ ਰਿਧੀ, ਮੈਂ ਬੜੀ ਵਧੀਆ।
ਸਾਰੇ ਜਣੇ ਕਿੱਦਾਂ ਹੈ ਉੱਥੇ?
ਸਾਰੇ ਜਾਣੇ ਬੜੇ ਵਧੀਆ। ਮੈਂ ਨਾ ਤਾਂ ਫੋਨ ਕੀਤਾ ਸੀਗਾ, ਮੈਂ ਨਾ ਤੈਨੂੰ ਵਿਊ ਵਿਖਾਉਣਾ ਸੀਗਾ। ਇੰਨਾ ਵਧੀਆ ਇੱਥੇ ਵਿਊ ਹੈਗਾ ਵਾ ਨਾ, ਮੈਂ ਤੈਨੂੰ ਵਿਖਾਨੀ ਆ, ਇੱਕ ਮਿੰਟ ਰੁਕ ਜਾ। ਆਹ ਵੇਖ ਰਿਧੀ, ਕਿੰਨਾ ਸੋਹਣਾ ਵਾ।
ਬਹੁਤ ਸੋਹਣਾ ਦੀਦੀ।
ਉਹ ਇੱਥੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਬੱਦਲ ਆ ਜਾਂਦੇ ਅੰਦਰ ਤੇ ਕਦੋਂ ਕੀ ਕਹਿੰਦੇ ਆ ਮੀਂਹ ਪੈਣ ਲੱਗ ਪੈਂਦਾ ਵਾ।
ਅੱਛਾ।
ਬਾਕੀ ਸਾਰੀਆਂ
ਪਰ ਦੀਦੀ, ਮੈਨੂੰ ਇੱਕ ਗੱਲ ਦਾ ਗੁੱਸਾ ਹੈਗਾ ਤੁਹਾਡੇ ਨਾਲ। ਯਾਰ, ਮੰਮੀ ਨੇ ਇੰਨੀ ਜਲਦੀ ਸਭ ਕੁਝ ਕਰਤਾ। ਤੁਹਾਨੂੰ ਨਹੀਂ ਪਤਾ ਸੀ ਮੈਂ ਤੁਹਾਡੀ ਛੋਟੀ ਭੈਣ ਹੈਗੀ ਆ? ਮੈਨੂੰ ਕਿੰਨਾ ਚਾਅ ਹੈਗਾ।
ਮੈਂ ਲਹਿੰਗਾ ਲੈਣਾ, ਜੁਐਲਰੀ ਲੈਣੀ, ਕਿੰਨੇ ਸ਼ੌਂਕ ਸੀ ਮੇਰੇ।
ਓਹੋ, ਮੈਨੂੰ ਪਤਾ ਵਾ ਤੈਨੂੰ ਮੇਰੇ ਵਿਆਹ ਦਾ ਬੜਾ ਚਾਅ ਹੈਗਾ ਵਾ ਤੇ ਤੈਨੂੰ ਕੀ ਕਹਿੰਦੇ ਆ, ਤੂੰ ਕਿੰਨੇ ਹੀ ਸ਼ੌਂਕ ਸੀ ਤੇਰੇ। ਬਾਕੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਰੱਬ ਦੀ ਮਰਜ਼ੀ। ਤੇ ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਕਹਿ ਦੀ, ਮੈਨੂੰ ਪਤਾ ਉਹ ਹੁਣ ਥੋੜਾ ਗੁੱਸੇ 'ਚ ਆ, ਉਹਨਾਂ ਨੂੰ ਦੱਸ ਦੀ ਮੈਂ ਇੱਥੇ ਬੜੀ ਖੁਸ਼ ਆ, ਸਾਰੇ ਜਣੇ ਬਹੁਤ ਚੰਗੇ ਆ।
ਮੰਮੀ ਚੁੱਪ ਕਰੋ, ਦੀਦੀ ਖੁਸ਼ ਹੈ, ਘੁੰਮਣ ਚਲੇ ਗਏ ਆ। ਦੇਖੋ ਕਿੰਨੀ ਅੱਛੀ ਅੱਛੀ ਜਗ੍ਹਾ ਤੇ ਵਿਊ ਦਿਖਾਉਂਦੇ ਪਏ ਮੈਨੂੰ, ਹੋਰ ਕੀ ਚਾਹੀਦਾ ਜੇ? ਕੁਛ ਗੱਲ ਨਹੀਂ, ਕੋਈ ਗੱਲ ਨਹੀਂ। ਦੀਦੀ ਠੀਕ ਹੈ ਨਾ? ਜੀਜੂ ਠੀਕ ਹੈ ਨਾ? ਆਂਟੀ ਅੰਕਲ ਠੀਕ ਹੈ ਨਾ ਤੁਹਾਡੇ ਨਾਲ ਸਾਰੇ?
ਸਾਰੇ ਜਣੇ ਬਹੁਤ ਵਧੀਆ ਵਾ। ਚੱਲ ਠੀਕ ਆ, ਮੈਂ ਨਾ ਤੇਰੇ ਨਾਲ ਬਾਅਦ ਚੋਂ ਕਰਦੀ ਆ, ਬਾਕੀ ਤੂੰ ਆਪਣਾ ਤੇ ਮੰਮੀ ਦਾ ਧਿਆਨ ਰੱਖੀ।
ਹਾਂ ਦੀਦੀ, ਆਪਣਾ ਧਿਆਨ ਰੱਖਣਾ ਦੀਦੀ, ਠੀਕ ਹੈ?
Okay, bye.
Okay, bye ਦੀਦੀ।
ਚੱਲ ਕੋਈ ਗੱਲ ਨਹੀਂ, ਮੰਮੀ ਥੋੜਾ ਜਿਹਾ ਗੁੱਸੇ ਆ, ਪਰ ਮੈਨੂੰ ਪਤਾ ਵਾ ਮੰਮੀ ਦਾ, ਇਹਨਾਂ ਨੇ ਮੰਨ ਜਾਣਾ। ਜਦੋਂ ਇਹਨਾਂ ਨੇ ਵੇਖਣਾ ਨਾ ਕਿ ਇਹਨਾਂ ਦੀ ਧੀ ਇੰਨੀ ਸੁਖੀ ਆ, ਤੇ ਆਪੇ ਫਿਰ ਮਾਵਾਂ ਦਾ ਵੀ ਦਿਲ ਨਾ ਪਿਘਲ ਹੀ ਜਾਂਦਾ ਹੁੰਦਾ। ਕੋਈ ਗੱਲ ਨਹੀਂ।
ਵੇ ਤੂੰ ਵੀ ਉੱਠ ਜਿਆ ਕਰ, ਹਿੱਲ ਜਿਆ ਕਰ।
ਮੈਨੂੰ ਪਤਾ ਸੀ ਤੁਸੀਂ ਆਹੀ ਬੋਲਣਾ ਵਾ।
ਦੰਦ ਕੱਢ ਕੇ ਅੱਗੋਂ ਵਿਖਾ ਦਿੰਦਾ। ਇਹਦੇ ਨਾਲ ਤੈਨੂੰ ਫੜ ਕੇ ਮੈਂ ਕੁੱਟਣਾ ਹੀ ਕਿਸੇ ਦਿਨ, ਵੇਖੀ ਤੂੰ।
ਇਹ ਮੈਂ ਸੇਫਟੀ ਵਾਸਤੇ ਰੱਖੀ ਆ।
ਸ਼ਰਮਿੰਦਾ। ਵੇ ਪੂਜਾ ਕਿੱਥੇ ਈ?
ਉਹ ਭਾਬੀ ਮੈਨੂੰ ਕਹਿ ਕੇ ਗਏ ਸੀ ਕਿ ਮੈਂ ਮਾੜਾ ਜਿਹਾ ਬਾਜ਼ਾਰ ਤੱਕ ਜਾਣਾ ਵਾ, ਆ ਜਾਂਦੇ ਹੋਣੇ ਥੋੜੀ ਦੇਰ ਤੱਕ।
ਅੱਛਾ। ਆ ਖਲੋਤਾ ਖਲੋਤਾ ਅਲਮਾਰੀ ਸਾਫ਼ ਕਰ ਲਿਆ ਕਰ ਆਪਣੀ, ਕੱਪੜੇ ਦਾ ਗਾਹ ਪਾਇਆ ਪਿਆ ਜੇ।